ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਬਸ ਇਹ ਤਿੰਨ ਕੰਮ ਕਰਨੇ ਸ਼ੁਰੂ ਕਰੋ ਤਾਂ ਦੇਖਣਾ ਜ਼ਿੰਦਗੀ ਬੜੀ ਸੋਹਣੀ ਅਤੇ ਸੌਖੀ ਹੋ ਜਾਵੇਗੀ। ਕਦੇ ਵੀ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ ਪੈਣਾ, ਰਿਜ਼ਕ ਅੱਗੇ ਪਿੱਛੇ ਫਿਰੇਗਾ। ਜੋ ਵੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੇ, ਪਰੇਸ਼ਾਨੀਆਂ ਨੇ, ਦੁੱਖ ਨੇ, ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਜਿਵੇਂ ਦੇਖੋ, ਆਪਾਂ ਕਈ ਇਨਸਾਨ ਐਸੇ ਦੇਖਦੇ ਹਾਂ ਜੋ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ, ਅਤੇ ਉਹਨਾਂ ਦੇ ਦੁਖੀ ਹੋਣ ਦਾ ਕਾਰਨ ਕੀ ਆ? ਘਰ ਦੇ ਵਿੱਚ ਗਰੀਬੀ, ਪੈਸੇ ਦੀ ਕਮੀ, ਜਾਂ ਘਰ ਦਾ ਕਲੇਸ਼, ਜਾਂ ਫਿਰ ਘਰ 'ਚ ਬਿਮਾਰੀ, ਜਾਂ ਫਿਰ ਕਈ ਭੈਣ ਭਰਾ ਇਹ ਕਹਿ ਦਿੰਦੇ ਆ ਵੀ ਅਸੀਂ ਕਿਸੇ ਦਾ ਜਿੰਨਾ ਮਰਜ਼ੀ ਕਰ ਲਈਏ, ਲੋਕ ਸਾਡੀ ਕਦਰ ਨਹੀਂ ਕਰਦੇ। ਇਹਨਾਂ ਸਾਰੀਆਂ ਸਮੱਸਿਆਵਾਂ ਕਰਕੇ ਕੁਝ ਲੋਕ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿੰਦੇ ਆ। ਪਰ ਕੀ ਤੁਹਾਨੂੰ ਪਤਾ ਹੈ ਕਿ ਆਪਾਂ ਇਹ ਸਾਰੀਆਂ ਸਮੱਸਿਆਵਾਂ, ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ? ਜਾਂ ਇੰਜ ਕਹਿ ਲਈਏ ਵੀ ਜੇ ਆਪਾਂ ਚਾਹੀਏ ਨਾ, ਤਾਂ ਇਹ ਸਮੱਸਿਆਵਾਂ, ਇਹ ਦੁੱਖ ਸਾਡੇ ਨੇੜੇ ਤੇੜੇ ਵੀ ਨਹੀਂ ਭਟਕ ਸਕਦੇ। ਗਰੀਬ ਤੋਂ ਅਸੀਂ ਅਮੀਰ ਬਣ ਸਕਦੇ ਹਾਂ, ਬਿਮਾਰ ਤੋਂ ਤੰਦਰੁਸਤ ਹੋ ਸਕਦੇ ਹਾਂ, ਕਲੇਸ਼ ਦੀ ਜਗ੍ਹਾ ਦੇ ਉੱਤੇ ਪਿਆਰ, ਇੱਜ਼ਤ ਮਿਲੇਗਾ। ਪਰ ਮਿਲੇਗਾ ਕਿਵੇਂ? ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ ਵੀ ਇਹ ਸਾਰੀਆਂ ਚੀਜ਼ਾਂ ਸਾਨੂੰ ਕਿੰਜ ਮਿਲਣਗੀਆਂ, ਸਾਡੀ ਜ਼ਿੰਦਗੀ ਦੀ ਇਹ ਦੁੱਖਾਂ ਭਰੀ ਕਹਾਣੀ ਬਦਲੇਗੀ ਕਿੰਜ, ਕਿਉਂਕਿ ਜ਼ਿੰਦਗੀ ਦੁੱਖਾਂ ਦੇ ਨਾਲ ਭਰੀ ਆ। ਜੇ ਜ਼ਿੰਦਗੀ ਦੇ ਵਿੱਚ ਸੁਖੀ ਹੋਣਾ ਹੈ ਤਾਂ ਫਿਰ ਸਾਨੂੰ ਕੀ ਕਰਨਾ ਪਵੇਗਾ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਜੀ। ਜਿੰਨੀ ਦੇਰ ਤੱਕ ਆਪਾਂ ਗੱਲ ਨੂੰ ਧਿਆਨ ਦੇ ਨਾਲ ਸੁਣਦੇ ਨਹੀਂ, ਸਮਝਦੇ ਨਹੀਂ, ਓਨੀ ਦੇਰ ਤੱਕ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਓਨੀ ਦੇਰ ਤੱਕ ਅਸੀਂ ਸੁਣੀ ਹੋਈ ਗੱਲ ਦਾ ਫਾਇਦਾ ਨਹੀਂ ਚੁੱਕ ਸਕਦੇ। ਤਾਂ ਜਦੋਂ ਵੀ ਕੋਈ ਗੱਲ ਪੜ੍ਹਦੇ ਹਾਂ, ਸੁਣਦੇ ਹਾਂ, ਉਹਨੂੰ ਪੂਰਾ ਜ਼ਰੂਰ ਸੁਣਨਾ ਚਾਹੀਦਾ ਹੈ, ਤਾਂ ਹੀ ਅਸੀਂ ਉਸ ਗੱਲ ਤੋਂ ਕੋਈ ਫਾਇਦਾ, ਲਾਭ ਲੈ ਸਕਦੇ ਹਾਂ। ਤਾਂ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸਵਾਲ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਜਿਵੇਂ ਆਪਾਂ ਸਾਰੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ ਹੈ ਕਿ ਕੋਈ ਆਪਣੀ ਘਰ ਦੀ ਗਰੀਬੀ ਤੋਂ ਦੁਖੀ ਆ, ਕੋਈ ਬਿਮਾਰੀ ਤੋਂ ਦੁਖੀ ਆ, ਕੋਈ ਆਪਣੇ ਘਰ ਦੇ ਕਲੇਸ਼ ਤੋਂ ਦੁਖੀ ਆ, ਅਤੇ ਇਹ ਸਾਰੀਆਂ ਹੀ ਸਮੱਸਿਆਵਾਂ ਨੂੰ ਲੈ ਕੇ ਕੁਝ ਲੋਕ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਆ, ਰੱਬ ਨੂੰ ਦੋਸ਼ ਦਿੰਦੇ ਆ ਕਿ ਰੱਬਾ, ਸਾਡੀ ਕਿਸਮਤ ਦੇ ਵਿੱਚ ਇੰਨੇ ਦੁੱਖ ਕਿਉਂ ਲਿਖੇ ਆ, ਸਾਡੀ ਕਿਸਮਤ ਦੇ ਵਿੱਚ ਗਰੀਬੀ ਕਿਉਂ ਲਿਖੀ ਆ, ਮੇਰੀ ਕਿਸਮਤ ਦੇ ਵਿੱਚ ਇਹ ਬਿਮਾਰੀ ਕਿਉਂ ਲਿਖੀ ਆ। ਭਾਵ ਕਿ ਉਹ ਹਰ ਵੇਲੇ ਕਿਸਮਤ ਨੂੰ ਦੋਸ਼ ਦਿੰਦੇ ਆ ਜਾਂ ਰੱਬ ਨੂੰ ਦੋਸ਼ ਦਿੰਦੇ ਆ, ਜਾਂ ਫਿਰ ਕੁਝ ਲੋਕ ਐਸੇ ਵੀ ਆ ਜੋ ਆਪਣੇ ਆਸ-ਪਾਸ ਦੇ ਲੋਕਾਂ ਨੂੰ, ਜਿਨ੍ਹਾਂ ਦੇ ਨਾਲ ਉਹ ਜੁੜੇ ਹੋਏ ਆ, ਕਿਸੇ ਨਾ ਕਿਸੇ ਨੂੰ ਆਪਣੇ ਦੁੱਖਾਂ ਦਾ ਜ਼ਿੰਮੇਵਾਰ ਠਹਿਰਾਉਂਦੇ ਆ ਵੀ ਇਸ ਬੰਦੇ ਕਰਕੇ ਮੈਂ ਦੁਖੀ ਆ, ਪਰੇਸ਼ਾਨ ਆ, ਇਹਦੇ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਇਹ ਸਮੱਸਿਆਵਾਂ ਆਈਆਂ ਨੇ। ਜੇ ਕੋਈ ਇਨਸਾਨ ਨਾ ਮਿਲੇ ਤਾਂ ਫਿਰ ਰੱਬ ਤਾਂ ਹੈ ਹੀ। ਰੱਬ ਨੂੰ ਦੋਸ਼ ਦੇਣਾ ਸਾਡੇ ਲਈ ਵੱਡੀ ਗੱਲ ਨਹੀਂ ਆ। ਜੋ ਅਸੀਂ ਚੰਗਾ ਕਰਦੇ ਹਾਂ, ਸਾਨੂੰ ਲੱਗਦਾ ਵੀ ਚੰਗਾ ਤਾਂ ਮੈਂ ਕਰ ਰਿਹਾ ਹਾਂ, ਪਰ ਜੋ ਮੇਰੇ ਨਾਲ ਮਾੜਾ ਹੋ ਰਿਹਾ ਹੈ ਉਹ ਜਾਂ ਤਾਂ ਰੱਬ ਕਰ ਰਿਹਾ ਹੈ ਜਾਂ ਫਿਰ ਮੇਰੇ ਆਸ-ਪਾਸ ਦੇ ਲੋਕ। ਪਰ ਇੱਥੇ ਇਹ ਗੱਲ ਸਾਨੂੰ ਧਿਆਨ ਦੇ ਨਾਲ ਸਮਝਣੀ ਪੈਣੀ ਆ, ਇੱਦਾਂ ਗੱਲ ਨਹੀਂ ਬਣਨੀ। ਜੇਕਰ ਹਰ ਵੇਲੇ ਰੱਬ ਨੂੰ ਦੋਸ਼ ਦਿੰਦੇ ਰਹੇ, ਕਿਸਮਤ ਨੂੰ ਦੋਸ਼ ਦਿੰਦੇ ਰਹੇ ਜਾਂ ਆਪਣੇ ਆਸ-ਪਾਸ ਦੇ ਲੋਕਾਂ ਨੂੰ ਦੋਸ਼ ਦਿੰਦੇ ਰਹੇ, ਫਿਰ ਸਾਡੀ ਜ਼ਿੰਦਗੀ ਦੀ ਕਹਾਣੀ ਕਦੇ ਵੀ ਬਦਲੇਗੀ ਨਹੀਂ। ਇਸੇ ਤਰ੍ਹਾਂ ਜ਼ਿੰਦਗੀ ਨੇ ਦੁੱਖਾਂ ਦੇ ਨਾਲ, ਮੁਸੀਬਤਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਭਰੀ ਰਹਿਣਾ ਹੈ। ਜੇਕਰ ਆਪਣੀ ਜ਼ਿੰਦਗੀ ਦੀ ਇਹ ਦੁੱਖਾਂ ਭਰੀ ਕਹਾਣੀ ਨੂੰ ਆਪਾਂ ਬਦਲਣਾ ਹੈ, ਜ਼ਿੰਦਗੀ ਨੂੰ ਸੁੱਖਾਂ ਦੇ ਨਾਲ, ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਨਾ ਹੈ ਨਾ, ਫਿਰ ਇਹ ਸਾਰੇ ਜੋ ਦੁੱਖ, ਰੋਗ, ਪਰੇਸ਼ਾਨੀਆਂ ਨੇ, ਇਹਨਾਂ ਦੀ ਜ਼ਿੰਮੇਵਾਰੀ ਸਾਨੂੰ ਲੈਣੀ ਪੈਣੀ ਆ। ਜਿੰਨੀ ਦੇਰ ਤੱਕ ਅਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਰਵਾਂਗੇ, ਓਨੀ ਦੇਰ ਤੱਕ ਅਸੀਂ ਇਹਨਾਂ ਸਮੱਸਿਆਵਾਂ ਦੇ ਹੱਲ ਨਹੀਂ ਕਰ ਸਕਾਂਗੇ। ਪਹਿਲਾਂ ਆਪਾਂ ਜ਼ਿੰਮੇਵਾਰੀ ਲੈਣੀ ਆ। ਦੇਖੋ ਜੀ, ਮੁੱਕਦੀ ਗੱਲ ਇਹ ਆ, ਭਾਵੇਂ ਸਾਡਾ ਕੰਮਕਾਰ ਆ, ਕੰਮ ਧੰਦਾ ਏ, ਕਾਰੋਬਾਰ ਆ, ਭਾਵੇਂ ਸਾਡਾ ਪਰਿਵਾਰ ਆ, ਭਾਵੇਂ ਸਾਡਾ ਸਰੀਰ ਆ, ਇਹਨਾਂ ਵੱਲ ਧਿਆਨ ਦੇਣਾ ਪੈਂਦਾ ਹੈ, ਇਹਨਾਂ ਨੂੰ ਸਮਾਂ ਦੇਣਾ ਪੈਂਦਾ ਹੈ, ਤਾਂ ਜਾ ਕੇ ਸਭ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਠੀਕ ਹੁੰਦਾ ਹੈ। ਤਾਂ ਜੇ ਇਹ ਸਾਰੀਆਂ ਸਮੱਸਿਆਵਾਂ ਨੂੰ ਆਪਾਂ ਠੀਕ ਕਰਨਾ ਹੈ, ਸਭ ਤੋਂ ਪਹਿਲਾਂ ਇਹਨਾਂ ਵੱਲ ਧਿਆਨ ਦੇਣਾ ਪੈਣਾ ਹੈ। ਧਿਆਨ ਦੇਵਾਂਗੇ ਤਾਂ ਹੀ ਤਾਂ ਸਾਨੂੰ ਸਮੱਸਿਆਵਾਂ ਦਾ ਪਤਾ ਲੱਗੇਗਾ, ਸਮੱਸਿਆਵਾਂ ਦੇ ਕਾਰਨਾਂ ਦਾ ਪਤਾ ਲੱਗੇਗਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਸਾਰੀਆਂ ਸਮੱਸਿਆਵਾਂ ਕਿਉਂ ਆਈਆਂ ਨੇ। ਜਦੋਂ ਕਾਰਨਾਂ ਦਾ ਪਤਾ ਲੱਗ ਗਿਆ ਤਾਂ ਇਹਨਾਂ ਦੇ ਹੱਲ ਕਰਨੇ ਬਹੁਤ ਸੌਖੇ ਹੋ ਜਾਣਗੇ, ਇਹਨਾਂ ਦੇ ਹੱਲ ਅਸੀਂ ਕਰ ਪਾਵਾਂਗੇ। ਪਰ ਅਸੀਂ ਧਿਆਨ ਹੀ ਨਹੀਂ ਦਿੰਦੇ, ਅਸੀਂ ਤਾਂ ਦੂਜਿਆਂ ਦੇ ਉੱਤੇ ਦੋਸ਼ ਲਾਉਂਦੇ ਰਹਿੰਦੇ ਹਾਂ। ਅਸੀਂ ਭੁੱਲ ਜਾਂਦੇ ਹਾਂ ਕਿ ਉਹ ਸਤਿਗੁਰ ਸੱਚੇ ਪਾਤਸ਼ਾਹ ਨੇ ਸਿਰਫ ਕੁਝ ਕੁ ਫੈਸਲੇ ਸਾਡੇ ਲਈ ਆਪਣੇ ਹੱਥ ਵਿੱਚ ਰੱਖੇ ਆ ਕਿ ਜਿਵੇਂ ਅਸੀਂ ਕਿੱਥੇ ਜੰਮਣਾ ਹੈ, ਕਿਹੜੇ ਪਰਿਵਾਰ ਦੇ ਵਿੱਚ ਸਾਡਾ ਜਨਮ ਹੋਵੇਗਾ, ਕਦੋਂ ਸਾਡੀ ਮੌਤ ਹੋਵੇਗੀ, ਕਿਹੜੀ ਥਾਂ 'ਤੇ ਸਾਡੀ ਮੌਤ ਹੋਵੇਗੀ। ਇਹ ਕੁਝ ਕੁ ਗੱਲਾਂ ਨੇ, ਕੁਝ ਕੁ ਫੈਸਲੇ ਸਾਡੀ ਜ਼ਿੰਦਗੀ ਦੇ ਨੇ ਜੋ ਉਹਨਾਂ ਨੇ ਆਪਣੇ ਹੱਥ ਦੇ ਵਿੱਚ ਰੱਖੇ ਆ। ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਾਰੀ ਗੱਲਬਾਤ ਸਮਝਾ ਕੇ ਭੇਜੀ ਆ ਵੀ ਭਾਈ ਤੂੰ ਧਰਤੀ 'ਤੇ ਜਾ ਰਿਹਾ ਹੈ, ਜਿਹੋ ਜਿਹੇ ਕਰਮ ਕਮਾਵੇਂਗਾ ਉਹੋ ਜਿਹਾ ਫਲ ਤੈਨੂੰ ਮਿਲਣਾ ਹੈ। ਕਰਮ ਕਮਾਉਣ ਦੀ ਛੂਟ ਸਾਨੂੰ ਦਿੱਤੀ ਆ, ਫਲ ਮਾਲਕ ਨੇ ਦੇਣਾ ਹੈ, ਪਰ ਕਰਮ ਕਮਾਉਣੇ ਆਪਾਂ ਏ। ਜਿਹੋ ਜਿਹੇ ਕਰਮ ਕਮਾਵਾਂਗੇ ਉਹੋ ਜਿਹਾ ਫਲ ਸਾਨੂੰ ਮਿਲਦਾ ਜਾਵੇਗਾ।
ਪਰ ਅਸੀਂ ਅੱਜ ਤੱਕ ਇਹ ਕਰਮਾਂ ਦੀ ਖੇਡ ਨੂੰ ਹੀ ਨਹੀਂ ਸਮਝ ਪਾਏ। ਪਰ ਜਿਨ੍ਹਾਂ ਨੇ ਕਰਮਾਂ ਦੀ ਖੇਡ ਨੂੰ ਸਮਝ ਲਿਆ ਏ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਮਾੜੇ ਕੰਮ ਨਹੀਂ ਕਰਦੇ, ਮਾੜੇ ਕਰਮ ਨਹੀਂ ਕਮਾਉਂਦੇ, ਫਿਰ ਉਹਨਾਂ ਨੂੰ ਪਛਤਾਉਣਾ ਵੀ ਨਹੀਂ ਪੈਂਦਾ। ਹੁਣ ਦੂਰ ਨਾ ਜਾਈਏ, ਆਪਾਂ ਮੋਟਾ-ਮੋਟਾ ਸਮਝ ਲਈਏ ਵੀ ਕਰਮ ਕੀ ਨੇ ਜੋ ਆਪਾਂ ਰੋਜ਼ਾਨਾ ਕੰਮ ਕਰਦੇ ਹਾਂ। ਮੰਨ ਲਓ ਹਰ ਵੇਲੇ ਬਿਸਤਰ ਦੇ ਉੱਤੇ ਲੰਮੇ ਪਏ ਰਵਾਂਗੇ, ਘਰ ਵਿੱਚ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ ਰਵਾਂਗੇ, ਆਪਣੇ ਕੰਮਾਂ ਦੇ ਲਈ ਦੂਜਿਆਂ ਦੇ ਉੱਤੇ ਡਿਪੈਂਡ ਰਵਾਂਗੇ ਵੀ ਕੋਈ ਗੱਲ ਨਹੀਂ, ਆਹ ਮੇਰਾ ਕੰਮ ਮੇਰਾ ਫਲਾਣਾ ਕਰ ਦੇਵੇਗਾ। ਜਦੋਂ ਅਸੀਂ ਆਪਣੇ ਕੰਮਾਂ ਦੀ ਜ਼ਿੰਮੇਵਾਰੀ ਦੂਜਿਆਂ ਦੇ ਉੱਤੇ ਸੁੱਟਾਂਗੇ, ਆਪ ਆਰਾਮ ਨੂੰ ਪਹਿਲ ਦੇਵਾਂਗੇ, ਆਪਣੀ ਜ਼ਿੰਦਗੀ ਨੂੰ ਆਰਾਮ ਦੀ ਆਦਤ ਪਾ ਲਵਾਂਗੇ, ਤਾਂ ਫਿਰ ਅਸੀਂ ਸੁੱਖ ਕਿੱਥੋਂ ਭਾਲਦੇ ਹਾਂ? ਕਿਉਂਕਿ ਉਹੀ ਕੰਮ ਅਸੀਂ ਸਫਲਤਾਪੂਰਵਕ ਕਰ ਸਕਦੇ ਹਾਂ, ਉਸੇ ਕੰਮ 'ਚ ਸਾਨੂੰ ਸਫਲਤਾ ਮਿਲੇਗੀ ਜਿਸ ਕੰਮ ਨੂੰ ਅਸੀਂ ਆਪ ਕਰਦੇ ਹਾਂ। ਜਿੰਨਾ ਧਿਆਨ ਦੇ ਨਾਲ ਆਪਣੇ ਕੰਮ ਨੂੰ ਅਸੀਂ ਖੁਦ ਕਰ ਸਕਦੇ ਹਾਂ, ਦੂਜਾ ਨਹੀਂ ਕਰ ਸਕਦਾ। ਤਾਂ ਜੇ ਸਾਨੂੰ ਕਾਰੋਬਾਰ ਦੇ ਵਿੱਚ ਤਰੱਕੀ ਚਾਹੀਦੀ ਆ, ਤਾਂ ਆਪਣੇ ਕੰਮ ਧੰਦੇ, ਆਪਣੇ ਕਾਰੋਬਾਰ ਵੱਲ ਧਿਆਨ ਸਾਨੂੰ ਖੁਦ ਨੂੰ ਦੇਣਾ ਪੈਣਾ ਹੈ। ਆਪਣੇ ਖੁਦ ਦੇ ਕੰਮ ਖੁਦ ਕਰਨੇ ਪੈਣੇ ਆ। ਹਾਂ, ਜੇ ਕਿਤੇ ਹੈਲਪ ਦੀ ਲੋੜ ਆ ਨਾ, ਉੱਥੇ ਵੀ ਨਾਲ ਆਪ ਵਿੱਚ ਰਹਿਣਾ ਪੈਣਾ ਹੈ। ਇਹ ਨਹੀਂ ਵੀ ਆਪਾਂ ਸਾਰੀ ਜ਼ਿੰਮੇਵਾਰੀ ਦੂਜਿਆਂ ਦੇ ਉੱਤੇ ਸੁੱਟ ਕੇ ਆਪ ਆਰਾਮ ਕਰੀਏ ਨਾ। ਜੇ ਇੱਦਾਂ ਕਰਾਂਗੇ ਤਾਂ ਫਿਰ ਘਾਟੇ ਖਾਵਾਂਗੇ, ਫਿਰ ਦੁਖੀ ਹੋਵਾਂਗੇ। ਕੰਮਕਾਰ ਕਾਰੋਬਾਰ ਦੀ ਸਫਲਤਾ ਦੇ ਲਈ ਆਪਣਾ ਪੂਰਾ ਧਿਆਨ ਆਪਣੇ ਕੰਮ ਧੰਦੇ ਦੇ ਵਿੱਚ ਲਾਉਣਾ ਹੈ, ਆਪਣੇ ਸਮੇਂ ਦੀ ਕਦਰ ਕਰਨੀ ਆ। ਜਿਸ ਬੰਦੇ ਨੇ ਆਪਣੇ ਸਮੇਂ ਦੀ ਕਦਰ ਕਰ ਲਈ, ਉਹਨੇ ਸਭ ਕੁਝ ਪਾ ਲਿਆ। ਸਾਨੂੰ ਸਾਡੇ ਇੱਕ ਸਮੇਂ ਦੀ ਕਦਰ ਹੋਣੀ ਚਾਹੀਦੀ ਹੈ। ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਇੱਕ ਇੱਕ ਪਲ, ਇੱਕ ਇੱਕ ਛਿਨ ਸਾਡੇ ਲਈ ਬਹੁਤ ਕੀਮਤੀ ਆ। ਇੱਕ ਇੱਕ ਪਲ, ਇੱਕ ਇੱਕ ਛਿਨ ਦੀ ਕਦਰ ਕਰਨੀ ਆ। ਇਸ ਪਲ, ਇਸ ਛਿਨ ਦੀ ਕਦਰ ਤਾਂ ਹੋਵੇਗੀ ਜਦੋਂ ਸਾਡੀ ਜ਼ਿੰਦਗੀ ਦਾ ਕੋਈ ਮਕਸਦ ਹੋਵੇਗਾ, ਅਸੀਂ ਮੰਜ਼ਿਲ ਮਿੱਥੀ ਹੋਵੇਗੀ, ਤਾਂ ਹੀ ਅਸੀਂ ਆਪਣੇ ਸਮੇਂ ਦੀ ਕਦਰ ਕਰਾਂਗੇ। ਜੇ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮਕਸਦ ਨਹੀਂ ਆ, ਸਾਡੀ ਮੰਜ਼ਿਲ ਨਹੀਂ ਆ, ਤਾਂ ਫਿਰ ਤਾਂ ਬਸ ਜ਼ਿੰਦਗੀ ਖੁੱਲ੍ਹੀ ਆ, ਜਦੋਂ ਦਿਲ ਕੀਤਾ ਸੌਂ ਲਿਆ, ਜਦੋਂ ਦਿਲ ਕੀਤਾ ਉੱਠ ਲਿਆ। ਇਹ ਤਾਂ ਫਿਰ ਭਟਕਣਾ ਖਤਮ ਨਹੀਂ ਹੋਣੀ। ਪਹਿਲਾਂ ਮੰਜ਼ਿਲ ਮਿੱਥਣੀ ਪੈਣੀ ਆ, ਆਪਣਾ ਮਕਸਦ ਚੁਣਨਾ ਪੈਣਾ ਹੈ। ਸਾਨੂੰ ਪਤਾ ਹੋਵੇ ਕਿ ਅਸੀਂ ਕੀ ਬਣਨਾ ਚਾਹੁੰਦੇ ਹਾਂ, ਕੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਫਿਰ ਜੋ ਪ੍ਰਾਪਤ ਕਰਨਾ ਚਾਹੁੰਦੇ ਹਾਂ, ਉਹਨੂੰ ਪ੍ਰਾਪਤ ਕਰਨ ਦੇ ਲਈ ਆਪਣਾ ਸਮਾਂ, ਆਪਣਾ ਧਿਆਨ ਲਾਈਏ ਤਾਂ ਸਭ ਕੁਝ ਆਪਾਂ ਹਾਸਲ ਕਰ ਸਕਦੇ ਹਾਂ। ਜ਼ਿੰਦਗੀ ਦੀ ਨਿਰਾਸ਼ਾ ਨਾ ਕਾਮਯਾਬੀ ਨੂੰ ਦੂਰ ਕਰ ਸਕਦੇ ਹਾਂ। ਸੋ ਮੁੱਕਦੀ ਗੱਲ ਇਹ ਆ ਵੀ ਭਾਵੇਂ ਕੰਮ ਨੇ, ਭਾਵੇਂ ਸਾਡੇ ਰਿਸ਼ਤੇ ਨੇ, ਭਾਵੇਂ ਸਾਡਾ ਸਰੀਰ ਆ, ਇਹ ਸਾਰੇ ਸਾਡਾ ਧਿਆਨ ਮੰਗਦੇ ਆ, ਸਾਡਾ ਸਮਾਂ ਮੰਗਦੇ ਆ। ਜਦੋਂ ਆਪਾਂ ਇਹਨਾਂ ਦੇ ਉੱਤੇ ਧਿਆਨ ਲਾਵਾਂਗੇ, ਇਹਨਾਂ ਨੂੰ ਸਮਾਂ ਦੇਵਾਂਗੇ, ਤਾਂ ਸਭ ਕੁਝ ਠੀਕ ਹੋ ਜਾਵੇਗਾ। ਆਪਣੇ ਕੰਮ ਧੰਦੇ ਆਪ ਖੁਦ ਕਰਨੇ ਸ਼ੁਰੂ ਕਰ ਦੇਈਏ। ਅੱਜ ਦੇ ਕੰਮ ਅੱਜ ਕਰੀਏ, ਕਦੇ ਵੀ ਕੱਲ੍ਹ ਦੇ ਉੱਤੇ ਨਹੀਂ ਟਾਲਣੇ।
ਕਿਸੇ ਦੇ ਉੱਤੇ ਆਸ ਰੱਖ ਕੇ ਨਹੀਂ ਬੈਠੇ ਰਹਿਣਾ ਵੀ ਮੇਰੇ ਕੰਮ ਫਲਾਣਾ ਬੰਦਾ ਕਰ ਦੇਵੇਗਾ। ਆਪਣੇ ਕੰਮ ਖੁਦ ਕਰਨ ਦੀ ਆਦਤ ਪਾਉਣੀ ਆ, ਸਮੇਂ ਸਿਰ ਕਰਨ ਦੀ ਆਦਤ ਪਾਉਣੀ ਆ। ਆਪਣੇ ਰਿਸ਼ਤਿਆਂ ਨੂੰ, ਆਪਣੇ ਪਰਿਵਾਰ ਨੂੰ ਸਮਾਂ ਦੇਣਾ ਹੈ, ਉਹਨਾਂ ਦੀਆਂ ਸਮੱਸਿਆਵਾਂ ਕੋਲ ਬੈਠ ਕੇ ਸੁਣਨੀਆਂ ਨੇ, ਸੁਲਝਾਉਣ ਦੀ ਕੋਸ਼ਿਸ਼ ਕਰਨੀ ਆ। ਪਰਿਵਾਰ ਹੀ ਇੱਕ ਐਸੀ ਥਾਂ ਏ ਜਿੱਥੇ ਅਸੀਂ ਹਰ ਇੱਕ ਦੁੱਖ ਸੁੱਖ ਸਾਂਝਾ ਕਰ ਸਕਦੇ ਹਾਂ। ਆਪਣੇ ਪਰਿਵਾਰ ਦੇ ਵਿੱਚ ਏਕਤਾ, ਇਤਫਾਕ ਬਣਾ ਕੇ ਰੱਖਣਾ ਹੈ। ਪਰਿਵਾਰ ਤੋਂ ਕਦੇ ਵੀ ਕਿਸੇ ਗੱਲ ਦਾ ਓਹਲਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਦੋਂ ਪਰਿਵਾਰ ਵਾਲਿਆਂ ਨੂੰ ਸਾਡੇ ਬਾਰੇ ਕੋਈ ਗੱਲ ਬਾਹਰੋਂ ਪਤਾ ਲੱਗਦੀ ਹੈ, ਫਿਰ ਦੁੱਖ ਹੁੰਦਾ ਹੈ। ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਆਪਣੇ ਪਰਿਵਾਰ ਦੇ ਨਾਲ ਗੱਲ ਸ਼ੇਅਰ ਨਹੀਂ ਕਰਨੀ, ਬਾਹਰ ਦੇ ਲੋਕਾਂ ਦੇ ਨਾਲ ਸਾਰਾ ਦਿਲ ਦਾ ਭੇਤ ਖੋਲ੍ਹ ਦਿੰਦੇ ਨੇ। ਇਹ ਵੀ ਗਲਤ ਆ। ਆਪਣੇ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝਾ ਕਰਨਾ ਹੈ, ਆਪਣੇ ਪਰਿਵਾਰ ਦੇ ਨਾਲ ਆਪਣੇ ਭੇਤ ਸਾਂਝੇ ਕਰਨੇ ਆ, ਕਿਉਂਕਿ ਪਰਿਵਾਰ ਤੋਂ ਵੱਡਾ ਸੱਚਾ ਸਾਥੀ ਸਾਡਾ ਕੋਈ ਨਹੀਂ ਆ। ਸਾਡੇ ਮਾਂ-ਬਾਪ, ਸਾਡਾ ਜੀਵਨ ਸਾਥੀ, ਸਾਡੇ ਭੈਣ ਭਰਾ। ਜੇ ਆਪਾਂ ਇਹਨਾਂ 'ਤੇ ਵਿਸ਼ਵਾਸ ਨਹੀਂ ਕਰਾਂਗੇ ਤੇ ਫਿਰ ਹੋਰ ਕਿਹਦੇ 'ਤੇ ਕਰਾਂਗੇ? ਅਤੇ ਜੇਕਰ ਸਾਡੇ ਉੱਤੇ ਕੋਈ ਵਿਸ਼ਵਾਸ ਕਰ ਰਿਹਾ ਹੈ ਤਾਂ ਉਸ ਵਿਸ਼ਵਾਸ ਦਾ ਮਾਣ ਵੀ ਰੱਖਣਾ ਹੈ। ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਸਾਡੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਂਦੀਆਂ ਨੇ। ਆਪਣੇ ਰਿਸ਼ਤਿਆਂ ਦੇ ਵਿੱਚ ਕਦੇ ਵੀ ਜਿੱਦ ਨਹੀਂ ਹੋਣੀ ਚਾਹੀਦੀ, ਅੜੀ ਨਹੀਂ ਹੋਣੀ ਚਾਹੀਦੀ, ਕਦੇ ਵੀ ਇੱਥੇ ਹੰਕਾਰ ਨਹੀਂ ਹੋਣਾ ਚਾਹੀਦਾ, ਈਰਖਾ ਨਹੀਂ ਹੋਣੀ ਚਾਹੀਦੀ। ਇਹ ਚੀਜ਼ਾਂ ਤਾਂ ਕਿਤੇ ਵੀ ਨਹੀਂ ਚਾਹੀਦੀਆਂ, ਪਰ ਇਹ ਜੀ ਚੀਜ਼ਾਂ ਜਦੋਂ ਪਰਿਵਾਰ ਵਿੱਚ ਆ ਜਾਂਦੀਆਂ, ਫਿਰ ਪਰਿਵਾਰ ਦੀ ਏਕਤਾ ਇਤਫਾਕ ਟੁੱਟਦਾ ਹੈ। ਤੇ ਜੇ ਪਰਿਵਾਰ ਦੀ ਏਕਤਾ ਇਤਫਾਕ ਟੁੱਟਿਆ ਤਾਂ ਫਿਰ ਹਰ ਇੱਕ ਕੰਮ ਦੇ ਵਿੱਚ ਉਹਦਾ ਅਸਰ ਮਾੜਾ ਪਵੇਗਾ। ਜਿਹੜਾ ਬੰਦਾ ਪਰਿਵਾਰ ਤੋਂ ਸੁਖੀ ਆ, ਪਰਿਵਾਰ ਤੋਂ ਖੁਸ਼ ਆ, ਉਹ ਹਰ ਕੰਮ ਨੂੰ ਆਪਣੇ ਚਾਅ ਨਾਲ ਕਰ ਸਕਦਾ ਹੈ, ਮਨ ਲਾ ਕੇ ਕਰ ਸਕਦਾ। ਪਰ ਜਿਹੜਾ ਬੰਦਾ ਪਰਿਵਾਰ ਕਰਕੇ ਦੁਖੀ ਆ, ਵੀ ਘਰ ਪਰਿਵਾਰ ਦੀਆਂ ਸਮੱਸਿਆਵਾਂ ਹੀ ਬਹੁਤ ਨੇ, ਹਰ ਵੇਲੇ ਮਨ ਦੇ ਵਿੱਚ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਕਿਸੇ ਨਾਲ ਲੜਿਆ ਰਹਿੰਦਾ, ਕੋਈ ਕਿਸੇ ਨਾਲ, ਇੱਦਾਂ ਦੀਆਂ ਗੱਲਾਂ ਜਦੋਂ ਦਿਮਾਗ ਵਿੱਚ ਚੱਲਦੀਆਂ ਰਹਿੰਦੀਆਂ ਤਾਂ ਫਿਰ ਆਪਾਂ ਆਪਣੇ ਕੰਮਾਂ ਵੱਲ ਧਿਆਨ ਨਹੀਂ ਦੇ ਪਾਉਂਦੇ। ਪਰਿਵਾਰ ਸਾਡੀ ਸਭ ਤੋਂ ਵੱਡੀ ਤਾਕਤ ਵੀ ਆ ਅਤੇ ਕਮਜ਼ੋਰੀ ਵੀ। ਉਸ ਤੋਂ ਬਾਅਦ ਆ ਸਾਡਾ ਸਰੀਰ। ਜੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਨਾ, ਸਰੀਰ ਵੱਲ ਧਿਆਨ ਦੇਣਾ ਹੈ। ਸਰੀਰ ਦੇ ਦੁੱਖ ਰੋਗ ਦੇ ਕਾਰਨ ਦਾ ਪਤਾ ਲਗਵਾਉਣਾ ਹੈ ਵੀ ਸਾਡੇ ਸਰੀਰ ਨੂੰ ਇਹ ਬਿਮਾਰੀ, ਇਹ ਰੋਗ ਕਿਉਂ ਲੱਗਿਆ ਹੈ, ਇਹ ਠੀਕ ਕਿੰਝ ਹੋ ਸਕਦਾ ਹੈ। ਸਰੀਰ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਆ। ਸਵੇਰ ਦੀ ਸੈਰ, ਕਸਰਤ, ਯੋਗ ਕਰਨਾ ਜ਼ਰੂਰੀ ਆ। ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦੇਣਾ ਜ਼ਰੂਰੀ ਆ, ਤਾਂ ਇਹ ਸਰੀਰ ਵਧੀਆ ਤੰਦਰੁਸਤ ਨਰੋਇਆ ਬਣਿਆ ਰਹਿ ਸਕਦਾ ਹੈ। ਜੇ ਕੋਈ ਦੁੱਖ ਰੋਗ ਲੱਗਿਆ ਵੀ ਹੈ ਨਾ, ਤਾਂ ਵੀ ਅਸੀਂ ਆਪਣੇ ਦੁੱਖ ਰੋਗ ਨੂੰ ਠੀਕ ਕਰ ਸਕਦੇ ਹਾਂ। ਦਵਾਈ ਦੇ ਨਾਲ ਪਰਹੇਜ਼ ਕਰਕੇ ਇਲਾਜ ਵੀ ਕਰਾਈਏ ਅਤੇ ਡਾਕਟਰ ਦਾ ਦੱਸਿਆ ਪਰਹੇਜ਼ ਵੀ ਕਰੀਏ। ਆਪਣੇ ਸਰੀਰ ਵੱਲ ਧਿਆਨ ਦੇਈਏ, ਕਿਉਂਕਿ ਸਭ ਤੋਂ ਜ਼ਰੂਰੀ ਹੈ ਸਾਡੀ ਸਿਹਤ, ਸਾਡੀ ਤੰਦਰੁਸਤੀ। ਜੇ ਸਰੀਰ ਤੰਦਰੁਸਤ ਆ ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਇਹ ਗੱਲਾਂ ਸਾਨੂੰ ਸਮਝਣੀਆਂ ਪੈਣੀਆਂ ਨੇ, ਇਹੀ ਸਾਡੇ ਕਰਮ ਆ। ਜੇ ਸਰੀਰ ਦਾ ਧਿਆਨ ਰੱਖਦੇ ਹਾਂ, ਚੰਗਾ ਕਰਮ ਕਮਾ ਰਹੇ ਹਾਂ, ਤੇ ਇਹਦਾ ਨਤੀਜਾ ਸਾਨੂੰ ਤੰਦਰੁਸਤੀ ਦੇ ਰੂਪ ਦੇ ਵਿੱਚ ਮਿਲੇਗਾ।
ਜੇਕਰ ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਆਰਾਮ ਨੂੰ ਛੱਡ ਕੇ ਮਿਹਨਤ ਨੂੰ ਚੁਣਿਆ ਹੈ, ਤਾਂ ਇਹ ਸਾਡਾ ਚੰਗਾ ਕਰਮ ਆ। ਇਹ ਚੰਗੇ ਕਰਮ ਦਾ ਨਤੀਜਾ ਸਾਨੂੰ ਚੰਗਾ ਮਿਲੇਗਾ। ਸੋ ਸਿਰਫ ਜੰਮਣਾ ਮਰਨਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਿੱਚ ਆ, ਬਾਕੀ ਸਾਨੂੰ ਸਾਡੇ ਕਰਮਾਂ ਦਾ ਫਲ ਮਿਲਣਾ ਹੈ। ਜੋ ਕੰਮ ਅਸੀਂ ਕਰਾਂਗੇ, ਜਿਹੋ ਜਿਹੇ ਕਰਮ ਕਮਾਵਾਂਗੇ, ਉੱਦਾਂ ਦਾ ਫਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਪਾਉਣਾ ਹੈ। ਤਾਂ ਬਸ ਦੂਜਿਆਂ ਨੂੰ ਦੋਸ਼ ਦੇਣਾ ਛੱਡਣਾ ਹੈ, ਰੱਬ ਨੂੰ ਦੋਸ਼ ਦੇਣਾ, ਕਿਸਮਤ ਨੂੰ ਦੋਸ਼ ਦੇਣਾ ਛੱਡ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ ਹੈ, ਉਹਨਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਭਾਉਣਾ ਹੈ। ਹਰ ਕੰਮ ਦੇ ਵਿੱਚ ਧਿਆਨ ਲਾਉਣਾ, ਹਰ ਕੰਮ ਨੂੰ ਸਮਾਂ ਦੇਣਾ, ਸਭ ਕੁਝ ਠੀਕ ਹੋ ਜਾਵੇਗਾ। ਸਮੇਂ ਦੀ ਕਦਰ ਕਰਨੀ ਸਿੱਖਣੀ ਆ, ਆਪਣੇ ਕੰਮ ਖੁਦ ਕਰਨੇ ਆ, ਦੂਜਿਆਂ ਦੇ ਉੱਤੇ ਆਸ ਉਮੀਦ ਲਾਉਣੀ ਛੱਡਣੀ ਪੈਣੀ ਆ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।